ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਲਓ ਵੀ ਕਿਸਾਨ ਵੀਰੋ, ਅੱਜ ਆਪਾਂ ਤੁਹਾਨੂੰ ਖੜ੍ਹੀ ਕਣਕ ਦਾ ਝਾੜ ਚੈੱਕ ਕਰਨ ਦਾ ਇੱਕ ਫਾਰਮੂਲਾ ਦੱਸਾਂਗੇ। ਤਾਂ ਕਈ ਵਾਰ ਆਪਾਂ ਨੂੰ ਹੁੰਦਾ ਕਿ ਕਣਕ ਵੱਢਣ ਤੋਂ ਪਹਿਲਾਂ ਆਪਾਂ ਨੂੰ ਤਾਂ ਪਤਾ ਨਹੀਂ ਯਾਰ ਕਿੰਨਾ ਆਪਣੀ ਕਣਕ ਦਾ ਝਾੜ ਆਵੇਗਾ ਜਾਂ ਕਿੰਨਾ ਘੱਟ ਜਾਏਗਾ ਝਾੜ, ਕਿਉਂਕਿ ਕਈ ਵਾਰ ਪਹਿਲੀਆਂ ਜਿਹੜੀਆਂ ਅਗੇਤੀਆਂ ਬਿਜਾਈ ਵਾਲੀਆਂ ਕਣਕਾਂ ਹੁੰਦੇ, ਜੇ ਝਾੜ ਉਹਨਾਂ ਦਾ ਘੱਟ ਆ ਜਾਂਦਾ ਅਤੇ ਆਪਾਂ ਨੂੰ ਡਰ ਜਿਹਾ ਮਨ ਦੇ ਵਿੱਚ ਪੈ ਜਾਂਦਾ, ਯਾਰ ਪਤਾ ਨਹੀਂ ਸ਼ਾਇਦ ਹੋ ਸਕਦਾ ਆਪਣੀ ਕਣਕ ਦਾ ਵੀ ਝਾੜ ਇੰਨਾ ਹੀ ਘੱਟ ਜਾਏਗਾ। ਤਾਂ ਅੱਜ ਆਪਾਂ ਤੁਹਾਨੂੰ ਇੱਕ ਫਾਰਮੂਲਾ ਸ਼ੇਅਰ ਕਰਾਂਗੇ ਜਿਹਦੇ ਨਾਲ ਆਪਾਂ ਖੜ੍ਹੀ ਕਣਕ ਦਾ ਝਾੜ ਕਿੱਦਾਂ ਚੈੱਕ ਕਰ ਸਕਦੇ ਹਾਂ। ਅਤੇ ਦੂਜੇ ਨੰਬਰ 'ਤੇ ਆਪਾਂ ਜਿੱਦਾਂ ਕਣਕਾਂ ਦੇ ਦਾਣੇ ਵਿੱਚ, ਜਾਣੀ ਸਿੱਟਿਆਂ ਦੇ ਵਿੱਚ ਜਿਹੜੇ ਦਾਣੇ ਜੇ ਨਾ, ਸਿੱਟਾ ਕਾਲਾ ਜਿਹਾ ਪੈ ਕੇ ਅਤੇ ਦਾਣੇ ਵਿੱਚ ਜੀਰੇ ਵਰਗੇ ਕਈਆਂ ਸਿੱਟਿਆਂ 'ਚ ਹੋਏ ਆ, ਤਾਂ ਉਹ ਕਿੰਨੇ ਦਾਣੇ ਬਰੀਕ ਪੈਣ ਤਾਂ ਕਿੰਨਾ ਆਪਣਾ ਕਿੱਲੇ ਦੇ ਹਿਸਾਬ ਨਾਲ ਝਾੜ ਘੱਟ ਸਕਦਾ ਅਤੇ ਜੇ ਉਹ ਨਾ ਹੋਣ ਤਾਂ ਕਿੰਨਾ ਆਪਣਾ ਵੱਧ ਜੂਗਾ ਝਾੜ, ਤਾਂ ਇਸ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਤਾਂ ਜਿਹੜੇ ਵੀਰ ਚੈਨਲ 'ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਅਤੇ ਨਾਲ ਲੱਗੀ ਬੈਲ ਘੰਟੀ ਨੂੰ ਦਬਾ ਲੈਣ, ਤਾਂ ਕਿ ਖੇਤੀ ਦੇ ਨਾਲ ਰਿਲੇਟਡ ਜਿੰਨੀ ਜਾਣਕਾਰੀ ਸਾਰੀ ਉਹਨਾਂ ਤੱਕ ਪਹੁੰਚਦੀ ਰਹੇ। ਤਾਂ ਹੁਣ ਕਿਸਾਨ ਵੀਰ, ਪਹਿਲੇ ਨੰਬਰ 'ਤੇ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਆਪਣਾ ਝਾੜ ਕਿੰਨਾ ਘਟੇਗਾ ਜੇ ਸਿੱਟੇ ਦੇ ਵਿੱਚ ਦਾਣੇ ਬਰੀਕ ਪੈ ਜਾਣ। ਤਾਂ ਆਹ ਕਿਸਾਨ ਵੀਰੋ, ਹੁਣ ਤੁਸੀਂ ਦੇਖੋ, ਪਹਿਲੇ ਨੰਬਰ 'ਤੇ ਆਹ ਦੇਖ ਲੈ ਸਕਦੇ ਤੁਸੀਂ, ਇਹ ਲਗਭਗ 62 ਕੁ ਦਾਣੇ ਆਪਾਂ ਇੱਕ ਸਿੱਟਾ ਨੋਰਮਲ, ਨਾ ਚੰਗਾ ਲਿਆ ਨਾ ਮਾੜਾ ਲਿਆ, ਖੇਤ ਦੇ ਵਿੱਚੋਂ ਜੋ ਸਿੱਟਾ ਕਿਸਾਨ ਵੀਰੋ ਲਿਆ, ਬੰਨੇ ਦੇ ਨਾਲ ਜਿਹੜਾ ਆਪਾਂ ਸਿੱਟਾ ਤੋੜਦੇ ਹਾਂ ਉਹ ਥੋੜ੍ਹਾ ਜਿਹਾ ਦਾਣਿਆਂ ਦੀ ਗਿਣਤੀ ਉਹਨਾਂ 'ਚ ਵੱਧ ਹੁੰਦੀ ਹੈ, ਕਿਉਂਕਿ ਉੱਥੇ ਥੋੜ੍ਹਾ ਪਾਣੀ ਕੰਟਰੋਲ ਨਾਲ ਸਾਈਡਾਂ ਦੀਆਂ 'ਤੇ ਲੱਗਾ ਹੁੰਦਾ, ਤਾਂ ਉੱਥੇ ਸਿੱਟੇ ਦਾਣੇ ਮੋਟੇ ਹੁੰਦੇ ਆ ਅਤੇ ਸਿੱਟਾ ਵੀ ਥੋੜ੍ਹਾ ਜਿਹਾ ਵਿਚਲੇ ਖੇਤ ਨਾਲੋਂ ਥੋੜ੍ਹਾ ਜਿਹਾ ਚੰਗਾ ਹੁੰਦਾ। ਤਾਂ ਤੁਸੀਂ ਇਹ ਆਪਾਂ ਇੱਕ ਵਿੱਚੋਂ ਜੋ ਸਿੱਟਾ ਲਿਆ ਸੀ, ਉਹਦੇ ਵਿੱਚੋਂ ਲਗਭਗ 62 ਕੁ ਦਾਣਿਆਂ ਦੇ ਵਿੱਚੋਂ 5 ਤੋਂ 6 ਦਾਣੇ ਜਿਹੜੇ ਆ ਦੇਖ ਸਕਦੇ ਸਾਹਮਣੇ ਜੀਰੇ ਵਰਗੇ ਬਿਲਕੁਲ ਬਰੀਕ ਜਿਹੇ ਪੈ ਗਏ ਆ। ਤਾਂ ਜੇ ਆਪਣੇ ਹਰ ਇੱਕ ਸਿੱਟੇ ਪਿੱਛੇ ਹੀ ਇੰਨੇ ਦਾਣੇ ਬਰੀਕ ਨਿਕਲਣ ਤਾਂ ਕਿੰਨਾ ਝਾੜ ਘਟੇਗਾ। ਤਾਂ ਕਿਸਾਨ ਵੀਰ, ਆਪਣੇ ਤਾਂ ਖੇਤ ਦੇ ਵਿੱਚ ਕਿਤੇ ਕਿਤੇ ਆਪਾਂ ਸਿੱਟੇ 'ਚੋਂ ਇੰਨੇ ਦਾਣੇ ਨਿਕਲ ਰਹੇ, ਬਾਕੀ ਕੰਡੀਸ਼ਨ ਵਧੀਆ ਹੈ। ਤਾਂ ਜੇ ਹਰੇਕ ਸਿੱਟੇ 'ਚੋਂ ਆਪਣੇ ਇੰਨੇ ਦਾਣੇ 5 ਤੋਂ 6 ਦਾਣੇ ਬਰੀਕ ਨਿਕਲ ਆਉਂਦੇ ਆ ਤਾਂ ਆਪਣਾ ਕਿੰਨਾ ਝਾੜ ਘੱਟ ਸਕਦਾ। ਤੁਸੀਂ ਚੈੱਕ ਕਰਨਾ ਤਾਂ ਤੁਸੀਂ 10 ਸਿੱਟੇ ਕਿਸਾਨ ਵੀਰੋ ਤੋੜੋ ਖੇਤ ਦੇ ਵੱਖ-ਵੱਖ ਜਗ੍ਹਾ ਤੋਂ, ਤਾਂ ਉਹਨਾਂ ਸਿੱਟਿਆਂ ਦੇ ਵਿੱਚੋਂ ਸਾਰਿਆਂ 'ਚੋਂ ਦਾਣੇ ਕੱਢ ਲਓ, ਤਾਂ ਉਹਨਾਂ ਦੇ ਵਿੱਚੋਂ ਤੁਸੀਂ ਜਿਹੜੇ ਬਰੀਕ ਦਾਣੇ ਉਹਨਾਂ ਦੀ ਐਵਰੇਜ ਕੱਢੋ। ਜੇ ਤਾਂ ਤੁਹਾਨੂੰ 5 ਤੋਂ 6 ਦਾਣਿਆਂ ਦੀ ਐਵਰੇਜ ਆਉਂਦੀ ਆ ਤਾਂ 3 ਤੋਂ 4 ਮਣ ਪ੍ਰਤੀ ਕਿੱਲਾ ਝਾੜ ਘਟੇਗਾ, ਇੰਨਾ ਤਾਂ ਝਾੜ ਘੱਟ ਸਕਦਾ। ਅਤੇ ਜੇ ਇਹ ਬਰੀਕ ਦਾਣੇ ਨਾ ਹੋਣਗੇ ਤਾਂ ਇਹ ਤੁਹਾਡਾ ਇੰਨਾ ਹੀ ਝਾੜ ਵੱਧ ਜਾਏਗਾ। ਤਾਂ ਜੇ ਤੁਹਾਡਾ ਪਿਛਲੀ ਵਾਰ 55 ਮਣ ਮੰਨ ਲਓ ਝਾੜ, ਆਪਾਂ ਇੱਕ ਉਦਾਹਰਨ ਦਿੰਦੇ ਹਾਂ ਕਿ 55 ਮਣ ਝਾੜ ਆਇਆ ਸੀ, ਜੇ 5 ਤੋਂ 6 ਦਾਣੇ ਤੁਹਾਡੇ ਬਰੀਕ ਨਿਕਲ ਆਉਂਦੇ ਆ ਤਾਂ ਤੁਹਾਡਾ ਜਿਹੜਾ 55 ਮਣ ਵਾਲਾ ਝਾੜ ਉਹ 51 52 ਮਣ 'ਤੇ ਰਹਿ ਜਾਊਗਾ। ਤਾਂ ਜੇ ਤੁਹਾਡਾ 60 ਮਣ ਆਇਆ ਸੀ ਅਤੇ ਤੁਸੀਂ 3 ਤੋਂ 4 ਮਣ ਇਹ ਝਾੜ ਘਟਾ ਕੇ ਅਤੇ ਤੁਹਾਡਾ 56 ਤੇ 57 ਮਣ ਰਹਿ ਜਾਊਗਾ। ਤਾਂ ਜੇ ਦਾਣਾ ਬਰੀਕ ਨਾ ਨਿਕਲੇ ਤੁਹਾਡਾ, ਤਾਂ ਫਿਰ ਉਹੀ ਤੁਹਾਡਾ ਝਾੜ ਸੇਮ ਟੂ ਸੇਮ ਹੀ ਰਹਿ ਸਕਦਾ। ਤਾਂ ਦੂਜੇ ਨੰਬਰ 'ਤੇ ਆਪਣਾ ਜਿਹੜਾ ਝਾੜ ਘਟਦਾ, ਯਾਨੀ ਕਿ ਆਪਾਂ ਜੇ ਗੱਲ ਕਰੀਏ ਕਿ ਜਿਹੜਾ ਆਪਣਾ ਖੜ੍ਹੀ ਕਣਕ ਦਾ ਆਪਾਂ ਝਾੜ ਕਿਵੇਂ ਚੈੱਕ ਕਰ ਸਕਦੇ ਹਾਂ, ਤਾਂ ਜੇ ਕਿਸਾਨ ਵੀਰ ਤੁਸੀਂ ਇੱਕ ਨੋਰਮਲ ਸਿੱਟਾ ਤੋੜ ਕੇ ਦੇਖ ਲੈਣਾ, ਜੇ ਤੁਹਾਨੂੰ ਲੱਗਦਾ ਕਿ ਉਹਦੇ ਵਿੱਚ ਲਗਭਗ ਇੱਕ ਆਪਾਂ ਨੋਰਮਲ ਜਿਹਾ ਸਿੱਟਾ ਤੋੜਦੇ 65 ਤੋਂ 70 ਦਾਣੇ ਨਿਕਲ ਆਉਂਦੇ ਆ। ਜੇ ਤੁਹਾਡੇ ਸਿੱਟੇ ਦੇ ਵਿੱਚੋਂ ਇੱਕ ਨੋਰਮਲ ਸਿੱਟੇ ਦੇ ਵਿੱਚੋਂ 70 ਕੁ ਦਾਣੇ ਨਿਕਲ ਆਉਂਦੇ ਆ, ਤਾਂ ਉਹਨੂੰ ਆਪਾਂ ਜ਼ਿਆਦਾ ਨਹੀਂ ਤਾਂ 60 ਦੇ ਗਿਣ ਲਈਏ ਕਿ ਇੱਕ ਐਵਰੇਜ ਗਿਣ ਲਈਏ ਕਿਸੇ ਸਿੱਟੇ 'ਚੋਂ, ਕਿਉਂਕਿ ਵੱਡੇ ਛੋਟੇ ਸਿੱਟੇ ਹੁੰਦੇ ਆ, ਕਿਸੇ 'ਚੋਂ 70 ਨਿਕਲ ਸਕਦੇ, ਕਿਸੇ 'ਚੋਂ 60 ਵੀ ਨਿਕਲ ਸਕਦੇ, ਕਿਸੇ 'ਚੋਂ 55 ਵੀ ਨਿਕਲ ਸਕਦੇ ਆ। ਤਾਂ ਆਪਾਂ ਉਹਨੂੰ ਐਵਰੇਜ 60 ਦਾਣਿਆਂ ਦੀ ਲਾ ਲੈਂਦੇ ਹਾਂ। ਜੇ ਤੁਹਾਡੇ ਐਵਰੇਜ 60 ਦਾਣੇ ਨਿਕਲਦੇ ਸਿੱਟੇ ਦੇ ਵਿੱਚੋਂ, ਤਾਂ ਤੁਹਾਡਾ ਜਿਹੜਾ ਝਾੜ ਆ ਉਹ ਯਾਨੀ ਕਿ 50 ਤੋਂ ਲੈ ਕੇ ਅਤੇ 60 ਦੇ ਵਿੱਚ ਵਿੱਚ ਰਹੇਗਾ। ਇਹਦੋਂ ਨਾ ਤਾਂ ਘਟੇਗਾ ਨਾ ਵਧੇਗਾ, 50 ਤੋਂ ਲੈ ਕੇ ਅਤੇ 60 ਮਣ ਦੇ ਵਿੱਚ ਵਿੱਚ ਤੁਹਾਡਾ ਝਾੜ ਰਹੇਗਾ। ਜੇ ਤੁਹਾਡੀ ਐਵਰੇਜ ਜਿੰਨੀ ਵੱਧਦੀ ਜਾਂਦੀ, ਜੇ 70 ਦਾਣਿਆਂ ਦੀ ਐਵਰੇਜ ਆਉਂਦੀ ਆ, ਤਾਂ ਤੁਹਾਡਾ 55 ਤੋਂ ਲੈ ਕੇ 65 ਮਣ ਦੇ ਵਿੱਚ ਵਿੱਚ ਝਾੜ ਰਹੇਗਾ। ਅਤੇ ਜੇ ਇਹਦੋਂ ਵੀ ਜ਼ਿਆਦਾ ਵੱਧਦੀ ਤਾਂ ਤੁਹਾਡਾ 60 ਮਣ ਤੋਂ ਵੀ ਝਾੜ ਉੱਪਰ ਜਾ ਸਕਦਾ। ਤਾਂ ਇਹ ਇੱਕ ਅੰਦਾਜ਼ਾ ਕਿਸਾਨ ਵੀਰੋ, ਅਤੇ ਇਹ ਆਪਾਂ ਪਿਛਲੀ ਵਾਰ ਵੀ ਅੰਦਾਜ਼ਾ ਲਾ ਕੇ ਦੇਖਿਆ ਸੀ ਅਤੇ ਆਪਣਾ ਅੰਦਾਜ਼ੇ ਨਾਲ ਬਿਲਕੁਲ ਸਹੀ ਝਾੜ ਰਿਹਾ ਸੀ। ਆਪਣੀ ਯਾਨੀ ਕਿ 65 ਕੁ ਦੀ ਦਾਣਿਆਂ ਦੀ ਐਵਰੇਜ ਆਈ ਸੀ ਅਤੇ ਆਪਣਾ ਲਗਭਗ 57 58 ਮਣ ਝਾੜ ਆਪਣਾ ਆ ਗਿਆ ਸੀ ਪਿਛਲੀ ਵਾਰ ਵੀ। ਤਾਂ ਇਹ ਅੰਦਾਜ਼ਾ 1-2 ਮਣ ਉੱਤੇ ਥੱਲੇ ਹੋ ਸਕਦਾ, ਬਾਕੀ ਆਪਾਂ ਨੂੰ ਅੰਦਾਜ਼ਾ ਜਿਹਾ ਮਿਲ ਜਾਂਦਾ ਕਿ ਆਪਣੀ ਕਣਕ ਇੰਨਾ ਕੁ ਝਾੜ ਦੇ ਸਕਦੀ, ਕਿਉਂਕਿ ਹੁਣ ਕਈ ਵਾਰ ਨਾ ਕਣਕਾਂ ਕਿਤੇ ਵੱਧ ਝਾੜ ਦੇ ਰਹੀਆਂ, ਕਿਤੇ ਘੱਟ ਦੇ ਰਹੀਆਂ ਝਾੜ, ਤਾਂ ਆਪਾਂ ਨੂੰ ਡਰ ਜਿਹਾ ਪੈਂਦਾ ਯਾਰ ਆਪਣੀ ਨਾ ਕਿਤੇ ਜਿਹੜੀ ਕਣਕ ਇੰਨਾ ਘੱਟ ਝਾੜ ਦੇਵੇ। ਤਾਂ ਇਹ ਤੋਂ ਆਪਾਂ ਪਹਿਲਾਂ ਹੀ ਅੰਦਾਜ਼ਾ ਜਿਹਾ ਲਾ ਸਕਦੇ ਕਿ ਆਪਣੀ ਇੱਥੇ ਕੁ ਝਾੜ ਕਣਕ ਦੇ ਜੂਗੀ, ਕਿਉਂਕਿ 2-4 ਮਣ ਦਾ ਅੱਗਾ ਪਿੱਛਾ ਹੋ ਵੀ ਸਕਦਾ, ਬਾਕੀ ਆਪਾਂ ਨੂੰ ਅੰਦਾਜ਼ਾ ਜਿਹਾ ਲੱਗ ਜਾਂਦਾ ਕਿ ਇੰਨਾ ਕੁ ਝਾੜ ਦਊਗੀ। ਵੀਡੀਓ ਦੀ ਜਾਣਕਾਰੀ ਚੰਗੀ ਲੱਗੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਤੇ ਤੁਸੀਂ ਕਿਸਾਨ ਵੀਰੋ ਆਪਣਾ ਚੈੱਕ ਕਰਕੇ ਕਮੈਂਟਾਂ 'ਚ ਜ਼ਰੂਰ ਦੱਸਿਓ ਕਿ ਵਾਕਈ ਇਹ ਫਾਰਮੂਲਾ ਕਾਮਯਾਬ ਹੈ ਜਾਂ ਨਹੀਂ। ਬਾਕੀ ਆਪਾਂ ਪਿਛਲੀ ਵਾਰ ਇਹ ਫਾਰਮੂਲਾ ਵਰਤਿਆ ਸੀ ਤੇ ਆਪਣਾ ਸੇਮ ਟੂ ਸੇਮ ਜਿਹਾ ਝਾੜ ਆ ਗਿਆ ਸੀ, ਤਾਂ ਇਸ ਲਈ ਆਪਾਂ ਸੋਚਿਆ ਕਿ ਇਸ ਵਾਰ ਕਿਸਾਨ ਵੀਰਾਂ ਨੂੰ ਸ਼ੇਅਰ ਕਰ ਦਈਏ, ਉਹ ਪਹਿਲਾਂ ਹੀ ਆਪਣੀ ਕਣਕ ਦਾ ਝਾੜ ਚੈੱਕ ਕਰ ਸਕਣਗੇ ਆਪਣਾ ਇੱਥੇ ਝਾੜ ਆਊਗਾ। ਬਾਕੀ ਤੁਸੀਂ ਕਿਸਾਨ ਵੀਰੋ 10 ਸਿੱਟੇ ਪੂਰੇ ਲੈ ਲੈਣੇ ਆ ਤੇ 10 ਸਿੱਟਿਆਂ ਦੀ ਐਵਰੇਜ ਬਣਾ ਕੇ ਤੁਸੀਂ ਇਹ ਝਾੜ ਕੱਢ ਕੇ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਜੇ ਫਾਰਮੂਲਾ ਵਰਤਿਆ ਤਾਂ ਤੁਹਾਨੂੰ ਕਿੱਦਾਂ ਦਾ ਰਿਜ਼ਲਟ ਆਇਆ ਜਾਂ ਕਿੱਦਾਂ ਦਾ ਝਾੜ ਮਿਲਿਆ। ਸੋ ਵੀਡੀਓ ਚੰਗੀ ਲੱਗੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ।